ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਪਹਿਲਾਂ ਤਾਂ ਮਾਫੀ ਚਾਹੁੰਦੇ ਆਪਾਂ ਤੋਂ, ਥੋੜ੍ਹਾ ਜਿਹਾ ਰੈਗੂਲਰ ਵੀਡੀਓ ਪਿੱਛੇ ਜੇ ਨਹੀਂ ਪਈਆਂ ਹੈਗੀਆਂ, ਤਾਂ ਹੁਣ ਆਪਾਂ ਕੰਟੀਨਿਊ ਵੀਡੀਓ ਪਾਉਂਦੇ ਰਹਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਣੀ ਵੀਡੀਓ ਦੇ ਵਿੱਚ ਲਾਸਟ ਤੇ ਬਹੁਤ ਜਾਣਕਾਰੀ ਹੁੰਦੀ ਹੈ। ਕਈ ਵਾਰ ਆਪਾਂ ਵਿੱਚੋਂ ਸਕਿੱਪ ਕਰਦੇ ਹੁੰਦੇ ਹਾਂ ਵੀ ਜਾਣਕਾਰੀ ਆਪਣੀ ਜਿਹੜੀ ਮਿਸ ਹੋ ਜਾਂਦੀ ਹੈ, ਤੇ ਆਪਾਂ ਜੇ ਕਿਸੇ ਦਵਾਈ ਦੀ ਜਾਣਕਾਰੀ ਦਿੰਦੇ ਹਾਂ ਤਾਂ ਉਹ ਕਈ ਵਾਰ ਨਾ ਆਪਾਂ ਕਹਿ ਲਈਏ ਮਿਸਗਾਈਡ ਹੋ ਜਾਂਦਾ ਬੰਦਾ, ਵੀ ਵਿੱਚ ਵਾਲੀ ਕੋਈ ਆਪਾਂ ਕਹਿ ਲਈਏ ਵੀ ਕੋਈ ਲਾਈਨ ਰਹਿ ਗਈ। ਜੇ ਆਪਾਂ ਵਿੱਚੋਂ ਦਸ ਪੰਦਰਾਂ ਸਕਿੰਟ ਦੀ ਵੀਡੀਓ ਵੀ ਸਕਿੱਪ ਕਰਤੀ ਤਾਂ ਉਹਦੇ ਨਾਲ ਵੀ ਆਪਣਾ ਨੁਕਸਾਨ ਵੀ ਹੋ ਸਕਦਾ ਕਈ ਵਾਰ, ਕਿਉਂਕਿ ਇਹ ਵੀਡੀਓ ਕਿਵੇਂ ਦੇਣੀ ਆਪਾਂ ਨੇ ਦਵਾਈ, ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ ਗਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਆਪਾਂ ਜਿਹੜੀ ਬੱਚਿਆਂ ਦੀ ਗਰੋਥ ਹੈਗੀ ਉਹ ਕਿਵੇਂ ਕਰਵਾ ਸਕਦੇ ਹਾਂ, ਬੱਚਿਆਂ ਜਾਂ ਕੱਟੀਆਂ ਨੂੰ ਕਿਵੇਂ ਜਲਦੀ ਤਿਆਰ ਕਰ ਸਕਦੇ ਹਾਂ। ਜਿਹੜੀ ਆਪਣੀ ਆਹ ਬੱਚੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, ਇਹਦੀ ਉਮਰ ਲਗਭਗ ਹਾਲੇ ਸੱਤ ਸੱਤ ਤੋਂ ਅੱਠ ਦਿਨਾਂ ਦੀ ਉਮਰ ਅੱਜ। ਤੇ ਇਹਦੇ ਵਿੱਚ ਆਪਾਂ ਇਹਨੂੰ ਕੀ ਹੈਗਾ, ਜਿਸ ਦਿਨ ਇਹ ਪੈਦਾ ਹੋਈ ਹੈਗੀ ਸਭ ਤੋਂ ਪਹਿਲੇ ਦਿਨ ਇਹਨੂੰ ਸੂਣ ਤੋਂ ਆਪਾਂ ਨੇ ਜੇਰ ਇਹਦੀ ਮਾਂ ਦੀ ਬਾਅਦ ਚੋਂ ਪਾਈ ਆ, ਪਹਿਲਾਂ ਆਪਾਂ ਨੇ ਇਹਨੂੰ ਦੁੱਧ ਚੰਘਾਤਾ ਸੀਗਾ। ਵੀ ਉਹ ਵਹਿਮ ਨਾ ਕਰਿਆ ਕਰੋ ਵੀ ਹਾਂ ਵੀ ਜੇਰ ਨਹੀਂ ਪਈ ਹੈਗੀ ਆਪਾਂ ਦੁੱਧ ਨਹੀਂ ਚੰਘਾਉਣਾ ਹੈਗਾ। ਇਹਦੀ ਇਹਦੀ ਆਪਾਂ ਕਹਿ ਲਈਏ ਵੀ ਚਾਰ ਕੁ ਵਜੇ ਇਹਦਾ ਜਨਮ ਹੋਇਆ ਗਾ ਤੇ ਆਪਾਂ ਨੇ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਇਹਨੂੰ ਦੁੱਧ ਪਿਆਤਾ ਸੀਗਾ। ਵੀ ਆਪਾਂ ਕਹਿ ਲਈਏ ਵੀ ਇੱਕ ਤੋਂ ਦੋ ਘੰਟਿਆਂ ਦੇ ਵਿੱਚ ਦੁੱਧ ਪਿਆਉਣਾ ਬਹੁਤ ਜ਼ਰੂਰੀ ਹੈਗਾ। ਦੁੱਧ ਵੀ ਆਪਾਂ ਇਹਨੂੰ ਵਧੀਆ ਚੰਘਾਇਆ ਸੀਗਾ, ਵੀ ਆਪਾਂ ਕਹਿ ਲਈਏ ਦੋ ਢਾਈ ਲੀਟਰ ਆਪਾਂ ਨੇ ਪਿਆਤਾ ਸੀਗਾ ਦੁੱਧ, ਜਿੰਨਾ ਪੀ ਸਕਿਆ ਇਹਨੇ। ਵੀ ਐਸਟੀਮੇਟ ਹੀ ਆਈ ਸਕਦਾ ਵੀ ਇਹਨੇ ਦੋ ਥਣ ਵੀ ਪੂਰੇ ਵਧੀਆ ਚੁੰਘ ਲਏ ਸੀਗੇ, ਵੀ ਦੋ ਢਾਈ ਲੀਟਰ ਹੋ ਗਿਆ ਸੀਗਾ ਦੁੱਧ। ਤੇ ਉਸ ਤੋਂ ਬਾਅਦ ਫਿਰ ਇਹਨੂੰ ਸ਼ਾਮ ਨੂੰ ਦੁਬਾਰਾ ਫੇਰ ਆਪਣੇ ਉਹੀ ਉਵੇਂ ਪਹਿਲਾਂ ਵਾਲੇ ਤਰੀਕੇ ਨਾਲ ਵੀ ਵਧੀਆ ਖੁੱਲ੍ਹਾ ਦੁੱਧ ਚੁੰਘਿਆ ਜਿੰਨਾ ਇਹਨੇ ਪੀ ਸਕਦੀ ਸੀਗੀ। ਵੀ ਇਹਨੂੰ ਚਾਰ ਪੰਜ ਦਿਨ ਪਹਿਲੇ ਚਾਰ ਪੰਜ ਦਿਨ ਆਪਣੇ ਪੂਰਾ ਖੁੱਲ੍ਹਾ ਦੁੱਧ ਛੱਡਿਆ ਹੋਇਆ ਗਿਆ, ਵੀ ਜਿੰਨਾ ਇਹ ਪੀ ਸਕਦੀ ਹੈਗੀ। ਵੀ ਜਦੋਂ ਪੀ ਕੇ ਹਟ ਗਈ, ਉਦੋਂ ਬਾਅਦ ਆਪਾਂ ਇਹਨੂੰ ਦੁੱਧੋਂ ਆਪਾਂ ਕਹਿ ਲਈਏ ਵੀ ਹਟਾਉਣੇ ਹੁੰਦੇ ਆ। ਜੇ ਕੋਈ ਨਹੀਂ ਬਾ ਇੰਨਾ ਛੱਡ ਸਕਦਾ ਹੈਗਾ ਦੁੱਧ, ਵੈਸੇ ਜੇ ਕੋਈ ਛੱਡ ਸਕਦਾ ਤਾਂ ਚੰਗੀ ਗੱਲ ਹੈ, ਕਿਉਂਕਿ ਜਿਹੜੀ ਬੱਚੇ ਦੀ ਗਰੋਥ ਹੋਣੀ ਹੁੰਦੀ ਆ ਉਹ ਦੁੱਧ ਨਾਲ ਹੀ ਹੁੰਦੀ ਹੁੰਦੀ ਹੈ ਸਟਾਰਟਿੰਗ ਦੇ ਉੱਤੇ। ਅਤੇ ਉਦੋਂ ਬਾਅਦ ਕੀ ਹੈਗਾ, ਜੇ ਕੋਈ ਨਹੀਂ ਪਿਆ ਸਕਦਾ ਤਾਂ ਘੱਟੋ ਘੱਟ ਆਪਾਂ ਕਹਿ ਲਈਏ ਵੀ ਢਾਈ ਤੋਂ ਤਿੰਨ ਲੀਟਰ ਇੱਕ ਟਾਈਮ ਦਾ ਦੁੱਧ ਪਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਅਤੇ ਉਹਦੇ ਨਾਲ ਕਿਉਂਕਿ ਬੱਚੇ ਦੀ ਗਰੋਥ ਹੁੰਦੀ ਰਹਿੰਦੀ ਹੈਗੀ। ਵੀ ਜਿਵੇਂ ਜਿਵੇਂ ਆਪਾਂ ਵੀ ਪਹਿਲਾਂ ਇੱਕ ਮਹੀਨਾ ਢਾਈ ਤੋਂ ਤਿੰਨ ਲੀਟਰ ਇੱਕ ਟਾਈਮ ਦਾ ਦੁੱਧ, ਆਪਾਂ ਕਹਿ ਲਈਏ ਵੀ ਦਿਨ ਦਾ ਪੰਜ ਛੇ ਲੀਟਰ ਦੁੱਧ ਜ਼ਰੂਰ ਪਿਆਇਆ ਕਰੋ, ਤੁਹਾਡੇ ਬੱਚੇ ਦੀ ਉਨੀ ਗਰੋਥ ਹੁੰਦੀ ਆ। ਅਤੇ ਪੰਜ ਛੇ ਦਿਨਾਂ ਤੋਂ ਬਾਅਦ ਕੀ ਹੁੰਦਾ ਗਾ, ਉਹ ਤੋਂ ਬਾਅਦ ਆਹ ਦੇਖੋ ਇਹਦੀ ਗਰੋਥ ਦੇਖੋ, ਖੜ੍ਹਨੀ ਦੇਖੋ, ਬਰੀਡ ਕਿੰਨੀ ਚੰਗੀ ਹੈਗੀ, ਇਹਦੀ ਬੋਡੀ ਬਣਤਰ ਹੀ ਦੱਸ ਰਹੀ ਹੈ ਵੀ ਕਿੰਨੀ ਜ਼ਿਆਦਾ ਪਿਓਰ ਨਸਲ ਦੇ ਵਿੱਚ ਆਉਂਦੀ ਹੈਗੀ ਇਹ। ਅਤੇ ਆਪਾਂ ਤੁਹਾਨੂੰ ਆਪਣੇ ਬਾਕੀ ਪ ਬੱਚੇ ਵੀ ਦਿਖਾਵਾਂਗੇ ਜਿਹੜੇ ਆਪਾਂ ਨੇ ਇਸੇ ਤਰੀਕੇ ਦੇ ਨਾਲ ਤਿਆਰ ਕਰੇ ਹੋਏ ਨੇ। ਉਦੋਂ ਬਾਅਦ ਪੰਜ ਪੰਜ ਤੋਂ ਛੇ ਦਿਨਾਂ ਦੇ ਬਾਅਦ ਕੀ ਹੁੰਦਾ ਗਾ, ਕਾਫ ਸਟਾਰਟਰ ਫੀਡ ਸਟਾਰਟ ਕਰੋ। ਇੱਕ ਦਿਨ ਦੀ ਸਟਾਰਟਿੰਗ ਦੇ ਵਿੱਚ ਪੰਜਾਹ ਤੋਂ ਸੱਠ ਗ੍ਰਾਮ ਬੱਚਾ ਜਿਹੜਾ ਫੀਡ ਖਾਣੀ ਸਟਾਰਟ ਕਰ ਦੇ, ਵੀ ਆਪਾਂ ਉਹਨੂੰ ਚਾਹੇ ਧੱਕੇ ਨਾਲ ਖਵਾਓ ਚਾਹੇ ਵੀ ਆਪਦੇ ਆਪ ਹੀ ਖਾਵੇ, ਉਹਦੇ ਮੂਹਰੇ ਚੌਵੀ ਘੰਟੇ ਉਹ ਪਈ ਰਹੇ ਫੀਡ ਉਹਦੇ ਨਾਲ। ਅਤੇ ਉਹ ਤੋਂ ਬਾਅਦ ਦਸ ਕੁ ਦਿਨਾਂ ਦੇ ਹੋ ਗਿਆ ਜਦੋਂ ਬੱਚਾ, ਉਹ ਤੋਂ ਬਾਅਦ ਉਹਦੇ ਮੂਹਰੇ ਤਾਜ਼ਾ ਪਾਣੀ ਹਰ ਸਮੇਂ ਪਿਆ ਰਹੇ।
ਉਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ ਵੀ ਤਾਜ਼ਾ ਪਾਣੀ ਆ ਜਿਹੜਾ ਹਰ ਟਾਈਮ ਉਹਦੇ ਮੂਹਰੇ ਹੋਣਾ ਚਾਹੀਦਾ ਵੀ ਪਸ਼ੂ ਨੇ, ਕਿਉਂਕਿ ਪੀਣਾ ਤਾਂ ਮਾੜਾ ਮੋਟਾ ਹੀ ਹੁੰਦਾ ਗਾ, ਪਰ ਉਹਦੇ ਮੂਹਰੇ ਪਿਆ ਰਹਿਣਾ ਜ਼ਰੂਰੀ ਆ ਅਤੇ ਫੀਡ ਪਈ ਵੀ ਸਾਰਾ ਦਿਨ ਜ਼ਰੂਰੀ ਹੈਗੀ। ਜਦੋਂ ਉਹ ਤੋਂ ਬਾਅਦ ਇਸੇ ਤਰ੍ਹਾਂ ਹੀ ਜਦੋਂ ਪਸ਼ੂ ਮਹੀਨੇ ਕੁ ਦਾ ਹੋ ਜਾਂਦਾ ਗਾ, ਉੱਥੇ ਜਾ ਕੇ ਨਾ ਮਹੀਨੇ ਕੁ ਦੀ ਸਟੇਜ 'ਤੇ ਜਾ ਕੇ ਦੁੱਧ ਆ ਜਿਹੜਾ ਆਪਾਂ ਕਹਿ ਲਈਏ ਪੰਜ ਲੀਟਰ ਤੋਂ ਚਾਰ ਕੁ ਲੀਟਰ ਕਰ ਦਿਉ, ਵੀ ਇੱਕ ਟਾਈਮ ਦਾ ਦੋ ਦੋ ਲੀਟਰ ਕਰ ਦਿਉ। ਜੇ ਆਪਾਂ ਚਾਰ ਤੋਂ ਵੀ ਤਿੰਨ ਵੀ ਕਰ ਸਕਦੇ, ਕੋਈ ਉਹ ਨਹੀਂ ਹੈਗਾ, ਪਰ ਉਹ ਟਾਈਮ 'ਤੇ ਸਟੇਜ ਤੁਸੀਂ ਐਂ ਦੇਖਣਾ ਵੀ ਪਸ਼ੂ ਜਿਹੜਾ ਜਿਹੜਾ ਤੁਹਾਡਾ ਪੰਜ ਤੋਂ ਪੰਜ ਸੌ ਗ੍ਰਾਮ ਤੋਂ ਸੱਤ ਸੌ ਗ੍ਰਾਮ ਤੱਕ ਦੀ ਫੀਡ ਖਾਂਦਾ ਹੋਵੇ, ਆਪਾਂ ਕਹਿ ਲਈਏ ਅੱਧਾ ਪੌਣਾ ਕਿੱਲੋ ਕਾਫ ਸਟਾਰਟਰ ਫੀਡ ਜ਼ਰੂਰ ਖਾਂਦਾ ਹੋਵੇ। ਕਾਫ ਸਟਾਰਟਰ ਫੀਡ ਤੁਸੀਂ ਤਿੰਨ ਤੋਂ ਚਾਰ ਗੱਟੇ ਖਵਾਉਣੇ ਜਿਹੜੇ ਪੱਚੀ ਪੱਚੀ ਕਿਲੋ ਵਾਲੇ ਹੁੰਦੇ, ਆਪਾਂ ਕਹਿ ਲਈਏ ਵੀ ਕੁਆਂਟਲ ਕੁ ਤੱਕ ਤੁਸੀਂ ਪੰਜ ਗੱਟੇ ਜ਼ਰੂਰ ਖਵਾਇਆ ਕਰੋ। ਇਹਦੇ ਨਾਲ ਕੀ ਹੁੰਦਾ ਨਾ, ਜਿਹੜਾ ਬੱਚੇ ਦਾ ਰਿਊਮਨ ਹੁੰਦਾ ਗਾ ਉਹਦਾ ਸਾਈਜ਼ ਵਧੀਆ ਹੋ ਜਾਂਦਾ। ਅਤੇ ਉਹ ਤੋਂ ਬਾਅਦ ਜਦੋਂ ਆਪਾਂ ਨੇ ਫੀਡ ਚੇਂਜ ਕਰ, ਜਦੋਂ ਪਸ਼ੂ ਦੋ ਕੁ ਮਹੀਨਿਆਂ ਦਾ ਹੋ ਗਿਆ, ਉਹ ਤੋਂ ਬਾਅਦ ਉਹਨੂੰ ਨਾਲ ਨਾਲ ਹਰਾ ਚਾਰਾ ਸ਼ੁਰੂ ਕਰਨ ਦੇ ਤੋਂ ਪਹਿਲਾਂ ਉਹਨੂੰ ਤੂੜੀ ਪਾਉਣੀ ਸ਼ੁਰੂ ਕਰ ਦਿਓ, ਕਿਉਂਕਿ ਤੂੜੀ ਦੇ ਨਾਲ ਕੀ ਹੈਗਾ, ਉਹਦੇ ਜਿਹੜੇ ਰੂਮਨ ਦਾ ਸਾਈਜ਼ ਆ ਉਹ ਹੋਰ ਵੱਡਾ ਹੋਣ ਲੱਗ ਜਾਂਦਾ ਹੁੰਦਾ ਹੈਗਾ ਅਤੇ ਉਹਦੇ ਨਾਲ ਹੋਰ ਵੱਡਾ ਹੋਣ ਲੱਗ ਜਾਂਦਾ। ਅਤੇ ਉਹ ਤੋਂ ਬਾਅਦ ਕੀ ਹੁੰਦਾ ਨਾ, ਹਰਾ ਚਾਰਾ ਪਾਉਣ ਤੋਂ ਪਹਿਲਾਂ ਇੱਕ ਚੀਜ਼ ਹੋਰ ਧਿਆਨ ਰੱਖਿਓ, ਜਾਂ ਤਾਂ ਜਿਹੜਾ ਬਰਸੀਨ ਦਾ ਆਪਾਂ ਕਹਿ ਲਈਏ ਵੀ ਸੁ ਸੁੱਕੀ ਬਰਸੀਨ, ਆਪਾਂ ਬਰਸੀਨ ਨੂੰ ਸੁਕਾ ਕੇ ਜਿਹੜਾ ਉਹਦਾ ਹੇਰ ਤਿਆਰ ਕਰਿਆ ਹੁੰਦਾ, ਦੋ ਤਿੰਨ ਦਿਨ ਬਰਸੀਨ ਸੁੱਕੀ ਹੋਵੇ ਉਹ ਪਾ ਸਕਦੇ ਹਾਂ ਆਪਾਂ ਉਹਨੂੰ ਵੀ ਹਰਾ ਚਾਰਾ ਪਾਉਣ ਤੋਂ ਪਹਿਲਾਂ, ਜਾਂ ਫਿਰ ਜਿਹੜਾ ਮੱਕੀ ਦਾ ਅਚਾਰ ਹੁੰਦਾ, ਮੱਕੀ ਦਾ ਅਚਾਰ ਦੇ ਇੱਕ ਵਿੱਚ ਇੱਕ ਧਿਆਨ ਜ਼ਰੂਰ ਰੱਖਣਾ ਵੀ ਉਹਨੂੰ ਉੱਲੀ ਨਾ ਲੱਗੀ ਹੋਵੇ, ਉਹਨੂੰ ਦੋ ਤਿੰਨ ਦਿਨ ਸੁਕਾ ਕੇ ਜਮ੍ਹਾਂ ਜਿਹੜਾ ਉਹਦਾ ਆਪਾਂ ਕਹਿ ਲਈਏ ਵੀ ਮੋਇਸਚਰ ਹੈਗਾ ਡਾਊਨ ਕਰਕੇ ਉਹ ਤੋਂ ਬਾਅਦ ਤੁਸੀਂ ਉਹਨੂੰ ਪਾਉਣਾ ਗਾ ਬੱਚੇ ਨੂੰ, ਤਿੰਨ ਕੁ ਜਦੋਂ ਢਾਈ ਤੋਂ ਤਿੰਨ ਕੁ ਮਹੀਨਿਆਂ ਦਾ ਹੋਵੇ ਉਹ ਸਟੇਜ 'ਤੇ, ਅਤੇ ਉਹ ਤੋਂ ਬਾਅਦ ਜਾ ਕੇ ਉਹਦਾ ਹਰਾ ਚਾਰਾ ਸਟਾਰਟ ਕਰਨਾ। ਅਤੇ ਉਹ ਤੋਂ ਬਾਅਦ ਜੇ ਤੁਹਾਡੇ ਬੱਚੇ ਦਾ ਵਜ਼ਨ ਆ ਗਿਆ ਜਿਹੜਾ ਤਾਂ ਇੱਕ ਕੁਆਂਟਲ ਤੋਂ ਉੱਪਰ ਹੋ ਗਿਆ ਤਿੰਨ ਮਹੀਨਿਆਂ ਦੇ ਵਿੱਚ ਜਾਂ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਇੱਕ ਕੁਆਂਟਲ ਤੋਂ ਉੱਪਰ ਹੋ ਗਿਆ, ਤਾਂ ਤੁਸੀਂ ਉਹਨੂੰ ਸਿੱਧਾ ਹੀਫਰ ਫੀਡ 'ਤੇ ਵੀ ਆਪਾਂ ਕਹਿ ਲਈਏ ਟ੍ਰਾਂਸਫਰ ਕਰ ਸਕਦੇ ਹੋ ਅਤੇ ਨਹੀਂ ਉਹਨੂੰ ਗਰੋਵਰ ਵੀ ਪਾ ਸਕਦੇ ਹੋ। ਜੇ ਸਿੱਧਾ ਹੀਫਰ ਪਾ ਸਕਦੇ ਹੋ ਤਾਂ ਵੀ ਬੈਨੀਫਿਟ ਆ, ਜੇ ਗਰੋਵਰ ਪਾਉਂਗੇ ਤਾਂ ਵੀ ਬੈਨੀਫਿਟ ਹੈਗਾ। ਅਤੇ ਇਹ ਸੀਗੀ। ਉਹ ਤੋਂ ਬਾਅਦ ਜਦੋਂ ਗਰੋਵਰ ਫੀਡ ਪੈਂਦੀ ਹੁੰਦੀ ਹੈਗੀ ਅਤੇ ਗਰੋਵਰ ਫੀਡ ਤੋਂ ਬਾਅਦ ਜਿਹੜੀ ਗਰੋਵਰ ਫੀਡ ਪੈਣੀ ਹੈਗੀ ਉਹ ਨੌ ਕੁ ਮਹੀਨਿਆਂ ਤੱਕ ਪੈਂਦੀ ਹੁੰਦੀ ਆ, ਆਪਾਂ ਕਹਿ ਲਈਏ ਤਿੰਨ ਤੋਂ ਸੱਤ ਅੱਠ ਨੌ ਮਹੀਨੇ ਤੱਕ ਉਹ ਆਪਦੇ ਆਪਦੇ ਹਿਸਾਬ ਦੇ ਨਾਲ ਪਾਈ ਜਾਂਦੇ ਹੁੰਦੇ ਹੈਗੇ। ਕੋਈ ਛੇ ਮਹੀਨਿਆਂ 'ਤੇ ਵੀ ਹੀਫਰ ਸਟਾਰਟ ਕਰ ਦਿੰਦਾ, ਕੋਈ ਸੱਤ ਮਹੀਨਿਆਂ 'ਤੇ ਕਰਦਾ, ਕੋਈ ਅੱਠ ਮਹੀਨਿਆਂ 'ਤੇ ਕਰਦਾ ਹੁੰਦਾ। ਵੈਸੇ ਤਿੰਨ ਚਾਰ ਮਹੀਨੇ ਪਾ ਕੇ ਵੀ ਸੱਤ ਕੁ ਮਹੀਨਿਆਂ 'ਤੇ ਹੀਫਰ ਫੀਡ ਜਿਹੜੀ ਸਟਾਰਟ ਕਰ ਦੇਣੀ ਚਾਹੀਦੀ ਹੁੰਦੀ ਆ, ਕਿਉਂਕਿ ਗਰੋਵਰ ਹੀਫਰ ਫੀਡ ਦਾ ਜਿਹੜਾ ਬਹੁਤ ਵੱਡਾ ਰੋਲ ਹੁੰਦਾ ਗਰੋਵਰ ਦੇ ਮੁਕਾਬਲੇ। ਅਤੇ ਉਹ ਤੋਂ ਬਾਅਦ ਜਿਵੇਂ ਆਪਣੇ ਆਹ ਬੱਚੇ ਨੇਗੇ, ਆਹ ਦੇਖੋ, ਇਹ ਹੁਣ ਗਰੋਵਰ ਚੱਲ ਰਹੀ ਹੈ ਵੈਸੇ ਤਾਂ ਇਹਨਾਂ ਨੂੰ, ਪਰ ਊਂ ਇਹਨਾਂ ਦੀ ਜਿਹੜੀ ਆਪਾਂ ਕਹਿ ਲਈਏ ਸਟੇਜ ਹੈਗੀ ਉਹ ਹੀਫਰ ਵਾਲੀ ਹੈਗੀ। ਬਸ ਹੁਣ ਮੈਂ ਇੱਕ ਦੋ ਗੱਟੇ ਵੈਸੇ ਐਕਸਟਰਾ ਚਾਰ ਤੇ ਮੈਂ ਚਲੋ ਇਹ ਤੋਂ ਬਾਅਦ ਇਹਨਾਂ ਨੂੰ ਹੀਫਰ ਦੇ ਉੱਤੇ ਟ੍ਰਾਂਸਫਰ ਕਰ ਦਾਂਗੇ। ਅਤੇ ਹੀਫਰ ਫੀਡ ਇਹਨਾਂ ਦਾ ਹੁਣ ਲਗਭਗ weight ਇਹ ਦੋ ਦੋ ਕੁਆਂਟਲ ਤੋਂ ਪਾਰ ਖੜ੍ਹੀ ਨੇ ਜਿਹੜੀ ਆਹ ਹੈਗੀ। ਅਤੇ ਇਹਨਾਂ ਦੇ ਨਾਲ ਨਾਲ ਹੁਣ ਮੈਂ ਕੀ ਪਾ ਰਿਹਾ ਫੀਡ ਦੇ ਨਾਲ ਨਾਲ, ਹੁਣ ਮੈਂ ਤੁਹਾਨੂੰ ਫੀ ਉਹਦੀ ਜਾਣਕਾਰੀ ਦਿੰਦਾ। ਜਿਵੇਂ ਹੁਣ ਆਹ ਦੇਖ ਸਕਦੇ ਹੋ, ਆਹ ਦੇਖੋ, ਆਹ ਸਾਹੀਵਾਲ ਬੱਚਾ ਕਿੰਨਾ ਚੰਗਾ ਹੈਗਾ। ਅਤੇ ਆਹ ਦੇਖੋ, ਸਾਹੀਵਾਲ ਦੇ ਆਪਾਂ ਜਿਹੜਾ ਆਪਣੇ ਕੋਲ ਜ਼ਿਆਦਾ ਜਾਨਵਰ ਆ ਉਹ ਸਾਹੀਵਾਲ ਦੇ ਹੀ ਨੇਗੇ। ਆਹ ਦੇਖ ਸਕਦੇ ਇੱਕ ਆਹ ਸੀ ਸਾਹੀਵਾਲ, ਇੱਕ ਆਹ ਜਿਹੜੀ ਹੋਰ ਆਈ ਆ ਵੱਛੀ। ਪਹਿਲਾਂ ਮੈਨੂੰ ਵੀ ਯਾਰ ਇਹ ਬਹੁਤ ਚੰਗੀ ਆ, ਇਹਦੇ ਨਾਲੋਂ ਮੈਨੂੰ ਉਹ ਬਹੁਤ ਚੰਗੀ ਲੱਗਣ ਲੱਗ ਗਈ ਹੁਣ ਵੀ ਉਹਦੇ ਨਾਲੋਂ ਵੀ ਇਹ ਉੱਪਰ ਦੀ ਜਾ ਰਹੀ ਹੈਗੀ। ਅਤੇ ਸਾਹੀਵਾਲ ਦੇ ਉੱਤੇ ਹੀ ਆਪਣਾ ਜ਼ਿਆਦਾ ਫੋਕਸ ਚੱਲ ਰਿਹਾ, ਕਿਉਂਕਿ ਆਪਣੇ ਕੋਲ ਜ ਵੱਡੇ ਜ਼ਿਆਦਾ ਜਾਨਵਰ ਆਪਾਂ ਸਾਹੀਵਾਲ ਦੀ ਵਧਾਵਾਂਗੇ। ਅਤੇ ਬਾਕੀ ਆਪਣੇ ਕੋਲ ਆ ਇੱਕ ਐਚ ਐਫ ਆ ਗਈ, ਇਹ ਆਪਾਂ ਇਹਦੀ ਮਾਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਬਿਲਕੁਲ ਬਲੈਕ, ਆਪਾਂ ਕਹਿ ਲਈਏ ਜੈਡ ਬਲੈਕ ਆਪਾਂ ਉਹਨੂੰ ਕਹਿ ਸਕਦੇ ਹਾਂਗੇ। ਉਹਦੇ ਵਿੱਚ ਇੱਕ ਦੋ ਥੋੜ੍ਹੇ ਸਪੋਟ, ਇੱਕ ਦੋ ਸਪੋਟ ਹੀ ਹੈਗੇ ਜਿਹੜੇ ਵਾਈਟ ਦੇ ਆ, ਪਰ ਨਹੀਂ ਸਾਰੇ ਹੀ ਉਹ ਬਲੈਕ ਦੇ ਵਿੱਚੋਂ, ਪੂਰੀ ਬਲੈਕ ਵੱਛੀ ਦੇ ਵਿੱਚੋਂ ਆਪਾਂ ਨੇ ਆਹ ਜੈਡ ਆਪਾਂ ਕਹਿ ਲਈਏ ਵੀ ਵਾਈਟ ਵਾਈਟ ਐਂਡ ਬਲੈਕ ਵੱਛੀ ਕੱਢੀ ਹੋਈ ਹੈਗੀ। ਜਿਹੜਾ ਇਹਦਾ ਬਾਪ ਸੀਗਾ ਉਹ ਸਨੋਮੈਨ ਹੈਗਾ ਅਤੇ ਉਹ ਬਿਲਕੁਲ ਵਾਈਟ ਸੀਗਾ, ਅਤੇ ਆਪਾਂ ਨੇ ਬਲੈਕ ਦੇ ਉੱਪਰ ਵਾਈਟ ਲਾ ਕੇ ਬਲੈਕ ਵਾਈਟ ਵੱਛੀ ਆਪਾਂ ਨੇ ਡੱਬੀ ਕੱਢ ਲਈ ਆ। ਦੇਖ ਸਕਦੇ ਹੋ ਇਹਦਾ ਪਿੱਠ ਪੁੜਾ ਵੀ ਵਧੀਆ ਚੌੜਾ ਹੈਗਾ ਅਤੇ ਦੇਖ ਸਕਦੇ ਹੋ ਤੁਸੀਂ। ਬਾਕੀ ਝੋਲੀ ਝੂਲੀ ਇਹਦੀ ਬਹੁਤ ਚੰਗੀ ਹੈ, ਥੋੜ੍ਹਾ ਜਿਹਾ ਹਲੇ ਹੱਥ ਘੱਟ ਲਵਾਉਂਦੀ ਕਿਉਂਕਿ ਹੱਥ ਇਹਨਾਂ ਦੇ ਘੱਟ ਵੱਜਦਾ ਹੈਗਾ ਹਲੇ। ਅਤੇ ਬਾਕੀ ਮੈਂ ਕਿਹਾ ਹਲੇ ਕੋਈ ਗੱਲ ਨਹੀਂ, ਮੈਂ ਇਹਨਾਂ ਦਾ ਟਾਈਮ ਪਿਆ ਗਾ, ਜਦੋਂ ਤੋਂ ਬਾਅਦ ਇਹਨਾਂ 'ਤੇ ਏ ਆਈ ਕਰਵਾ ਦਿਓ, ਉਹ ਤੋਂ ਬਾਅਦ ਇਹਨਾਂ ਦੇ ਹੱਥ ਫੇਰਿਆ ਕਰਾਂ, ਫਿਰ ਇਹ ਖੜਨ ਲੱਗ ਜਾਣਗੀਆਂ। ਵੈਸੇ ਖੜ੍ਹ ਹੁਣ ਵੀ ਜਾਂਦੀਆਂ ਨੇ, ਚਲੋ ਐਂ ਹੁੰਦਾ ਗਾ ਵੀ ਫਿਰ ਵੀ ਮੈਂ ਕਿਹਾ ਚੱਲ ਕਾਹਨੂੰ ਉਹ ਕਰਨਾ ਗਾ, ਥੋੜ੍ਹੇ ਹਲੇ ਡਰਦੀਆਂ ਨੇ। ਮੈਨੂੰ ਐਂ ਹੁੰਦਾ ਵੀ ਚੱਲ ਵਧੀਆ ਹਲੇ ਇਹਨਾਂ ਨੂੰ ਖਾਣ ਪੀਣ ਦਿਓ। ਆਹ ਦੇਖ ਸਕਦੇ ਹੋ ਤੁਸੀਂ, ਪਿੱਛੋਂ ਤੁਹਾਨੂੰ ਦਿਖਾ ਦਿੰਦੇ ਹੈਗੇ। ਦੇਖੋ ਝੋਲੀ ਬਹੁਤ ਚੰਗੀ ਹੈਗੀ ਇਹਦੀ, ਦੇਖ ਸਕਦੇ ਤੁਸੀਂ ਕਿੰਨੇ ਵਲ ਪੈਂਦੇ ਨੇ ਹੈਗੇ। ਅਤੇ ਉਹ ਤੋਂ ਬਾਅਦ ਆਹ ਆ ਗਈ, ਇਹਦੇ ਵੀ ਤੁਹਾਨੂੰ ਦਿਖਾਉਣੇ ਹੈਗੇ। ਦੇਖੋ ਪਿੱਛੋਂ ਪਿੱਠ ਪੁੜਾ ਕਿੰਨਾ ਚੰਗਾ ਗਾ। ਅਤੇ ਦੇਖੋ, ਆਹ ਦੇਖੋ ਵੀ ਇਹ ਇਹ ਆ ਗਈ ਗਜਰਾਜ ਬੁੱਲ ਦੀ ਵੱਛੀ ਹੈਗੀ ਇਹ। ਅਤੇ ਉਹਦਾ ਆਪਾਂ ਨੂੰ ਪਤਾ ਨਹੀਂ ਗਾ ਵੀ ਉਹ ਕਿਹੜੇ ਹੈਗੀ, ਕਿਹੜੇ ਬੁੱਲ ਦੀ ਹੈਗੀ। ਉਹ ਅਸਲ ਕਿਸੇ ਜਿਹੜੇ ਦਿਨ ਏ ਆਈ ਕਰਵਾਈ ਹੈਗੀ ਉਸ ਦਿਨ ਮੈਂ ਘਰੇ ਨਹੀਂ ਸੀਗਾ, ਅਤੇ ਇਹਦੀ ਮਾਂ ਹੋ ਗਈ ਸੀ ਦੋ ਤਿੰਨ ਵਾਰ ਰਿਪੀਟ, ਅਤੇ ਤਾਂ ਕਰਕੇ ਬਸ ਡੈਡੀ ਉਹਨਾਂ ਨੇ ਉਹ ਸਾਂਭਿਆ ਹੀ ਨਹੀਂ ਹੈਗਾ। ਜਿਹੜਾ ਆਪਾਂ ਕਹਿੰਦੇ ਨਾ ਡਾਕਟਰ ਨੂੰ ਹੀ ਪਤਾ ਹੈਗਾ ਵੀ ਹੁਣ ਇਹ ਕਿਹੜੇ ਸੀਮਨ ਦੀ, ਨਾ ਆਪਾਂ ਨੂੰ ਹੀ ਪਤਾ, ਪਰ ਦੇਖਣ ਨੂੰ ਲੱਗ ਪਤਾ ਲੱਗਦਾ ਵੀ ਹਾਂ ਯਾਰ ਕਿਸੇ ਵਧੀਆ ਚੰਗੇ ਸੀਮਨ ਦੀ ਵੱਛੀ ਹੈਗੀ ਇਹ। ਆਪਾਂ ਨੂੰ ਆਪਾਂ ਕੱਲ੍ਹ ਨੂੰ ਐਵੇਂ ਕਹਿ ਦਈਏ ਵੀ ਹਾਂ ਵੀ ਇਹਦਾ ਆਪਾਂ ਨੂੰ ਪਤਾ ਰਿਕਾਰਡ, ਇਹਦਾ ਆਪਾਂ ਨੂੰ ਕੁਛ ਨਹੀਂ ਪਤਾ ਵੀ ਕਿਹੜੇ ਬੁੱਲ ਦੀ ਹੈਗੀ ਇਹ। ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਤਾਂ ਆਊਗੀ ਆਪਾਂ ਨੂੰ ਇਹ ਚੀਜ਼ ਦੀ ਵੀ ਇਹਦਾ ਰਿਕਾਰਡ ਪਤਾ ਨਹੀਂ, ਕਿਉਂਕਿ ਕੱਲ੍ਹ ਨੂੰ ਕਈ ਵਾਰ ਹੋ ਸਕਦਾ ਫਿਊਚਰ ਦੇ ਵਿੱਚ ਜਿਹੜੇ ਬ- ਬਾਪ ਦੀ ਇਹ ਧੀ ਹੈਗੀ ਉਸੇ ਬਾਪ ਦੀ ਇਹਦੇ ਦੁਬਾਰਾ ਟੀਕਾ ਲੱਗ ਜੇ। ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ, ਕਿਉਂਕਿ ਡਾਕਟਰ ਤੋਂ ਆਪਾਂ ਪੁੱਛਦੇ ਸੀ ਵੀ ਕਿਹੜੇ ਕਿਹੜੇ ਆਪਾਂ ਕਹਿ ਲਈਏ ਬੁੱਲ ਦੇ ਉਹਨਾਂ ਕੋਲ ਸੀਮਨ ਨੇ। ਬਸ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਬੁੱਲਾਂ 'ਚੋਂ ਆਪਾਂ ਕੋਈ ਨਾ ਬੁੱਲ ਵਰਤੀਏ, ਅਤੇ ਇਹ ਚੀਜ਼ ਹੋ ਜਾਂਦੀ ਹੁੰਦੀ ਹੈਗੀ। ਅਤੇ ਬਾਕੀ ਖੜਨੀ ਖੁੜਨੀ ਇਹਦੀ ਬਹੁਤ ਜ਼ਿਆਦਾ ਚੰਗੀ ਹੈਗੀ। ਖੜ੍ਹਨ ਦਾ ਤਰੀਕਾ ਮੈਨੂੰ ਉਹਦਾ ਬੜਾ ਸੋਹਣਾ ਲੱਗਦਾ ਵੀ ਇਹ ਖੜ੍ਹਨ ਦੀ ਲੰਬਾਈ 'ਚ ਬਹੁਤ ਜ਼ਿਆਦਾ ਲੰਬੀ ਹੈਗੀ ਇਹ, ਅਤੇ ਖੜ੍ਹਨ ਦੀ ਆਪਾਂ ਕਹਿ ਲਈਏ ਖੜ੍ਹਨੀ ਬਹੁਤ ਸੋਹਣੀ ਹੈਗੀ ਇਹਦੀ ਵੱਛੀ ਦੀ। ਜਿਹੜੀ ਆਹ ਵੱਛੀ ਸੀਗੀ ਆਪਣੇ ਕੋਲ, ਇਹਦਾ ਕੀ ਸੀਗਾ, ਇਹਦੀ ਖੜ੍ਹਨੀ ਤਾਂ ਇਹਦੀ ਖੜ੍ਹਨੀ ਨਹੀਂ ਜ਼ਿਆਦਾ ਸੋਹਣੀ ਸੀ, ਇਹਦੀ ਲੰਬਾਈ ਅਤੇ ਉਚਾਈ ਬਹੁਤ ਸੀਗੀ। ਜਦੋਂ ਇਹ ਇਹਦੇ ਆਪਾਂ ਕਹਿ ਲਈਏ ਇਹਦੇ ਵਾਲੀ ਉਮਰ 'ਚ ਸੀ ਨਾ, ਤਾਂ ਇਹ ਲੰਬਾਈ ਉਚਾਈ ਦੇ ਵਿੱਚ ਬਹੁਤ ਸੋਹਣੀ ਸੀਗੀ, ਇਹਦੀ ਦਿੱਖ ਬਹੁਤ ਸੋਹਣੀ ਸੀਗੀ। ਹੁਣ ਵੀ ਚਲੋ ਸੋਹਣੀ ਹੈਗੀ ਆ। ਹੁਣ ਇਹਨਾਂ ਨੂੰ ਗਰੋਵਰ ਫੀਡ ਪੈ ਰਹੀ ਆ ਅਤੇ ਨਾਲ ਇਹਨਾਂ ਨੂੰ ਬੜਾ ਕਾਫ ਦਾ ਜਿਹੜਾ ਪਾਊਡਰ ਹੈਗਾ ਉਹ ਪੈ ਰਿਹਾ ਹੈਗਾ, ਉਹ ਦੋਨੇ ਚੀਜ਼ਾਂ ਪੈ ਰਹੀਆਂ ਨੇ। ਅਤੇ ਆਹ ਇਹਨਾਂ ਦੀਆਂ ਮਾਵਾਂ ਨੇਗੀਆਂ, ਅਤੇ ਆਹ ਦੇਖ ਸਕਦੇ ਹੋ ਤੁਸੀਂ।
ਇਹਦੇ ਆਪਾਂ ਕਹਿ ਲਈਏ ਵੀ ਇਸ ਵਾਰ ਚੌਥੇ ਇਹਦੇ ਵਿੱਚ ਮਿਲਕ ਆ ਦੇਖੋ, ਲੇ ਦੇ ਲੇਵੇ ਦੇ ਵਿੱਚ ਨਾੜਾਂ ਖੜੀਆਂ ਹੋ ਰਹੀਆਂ ਨੇਗੀਆਂ, ਤੇ ਨਹੀਂ ਸਾਹੀਵਾਲ ਦੇ ਵਿੱਚ ਮੈਂ ਦੇਖਿਆ ਨਹੀਂ ਹੈਗਾ। ਤੇ ਇਹਦੇ ਇਹ ਤੋਂ ਆਪਣੀ ਬਰੀਡਿੰਗ ਜਿਹੜੀ ਸਟਾਰਟ ਹੋਈ ਆ, ਇਹ ਦਵਾਈ ਆ ਪਹਿਲੀ ਵਾਰ ਇਹਨੇ ਆਹ ਬੱਚਾ ਦਿੱਤਾ, ਤੇ ਉਦੋਂ ਬਾਅਦ ਇਹ ਤੋਂ ਆਪਾਂ ਨੇ ਆਹ ਉਰਲੀ ਬੱਚੀ ਲੈਤੀ, ਤੇ ਹੁਣ ਉਦੋਂ ਬਾਅਦ ਇਹਨੇ ਦੋ ਬੱਚੇ ਦਿੱਤੇ ਆਪਣੇ ਕੋਲ ਆ ਵੱਡੀ ਬੇੜੀ ਨੇ, ਤੇ ਉਦੋਂ ਬਾਅਦ ਇਹਨੇ ਹੁਣ ਉਹ ਬੱਚੀ ਦਿੱਤੀ ਹੈਗੀ ਇੱਕ ਜਿਹੜਾ ਆਪਾਂ ਕਹਿ ਲਈਏ ਵੀ ਨਗੀਨਾ ਹੀ ਆਇਆ ਹੈਗਾ ਆਪਣੇ ਕੋਲ, ਤੇ ਇੱਕ ਆਪਣੇ ਕੋਲ ਉਹ ਕੱਟੀ ਹੈਗੀ, ਤੇ ਉਹ ਇਹਦੇ ਵਿੱਚੋਂ ਆਈ ਹੈ। ਇਹਦਾ ਇਹਦਾ ਚੌਦਾਂ ਲੀਟਰ ਦੁੱਧ ਸੀਗਾ, ਤੇ ਉਹ ਬੱਚੀ ਆਪਾਂ ਨੂੰ ਨਹੀਂ ਪਤਾ ਕਿਹੜੇ ਸੀਮਨ ਦੀ ਹੈਗੀ ਆ। ਜਿਹੜੀ ਆਹ ਦੇਖੋ, ਆਹ ਬਲੈਕ ਬੱਚੀ ਹੈ ਜਮਾ, ਇਹਦੇ ਇੱਕ ਉਹ ਸੀਗਾ ਸਪੋਟ ਵਾਈਟ ਸਪੋਟ, ਤੇ ਬਾਕੀ ਲੇਵੇ ਦੇ ਉੱਤੇ ਵਾਈਟ ਸਪੋਟ ਆ, ਬਾਕੀ ਇਹ ਸਾਰੀ ਉਹ ਬਲੈਕ ਹੈਗੀ। ਇਹਦੇ ਵਿੱਚੋਂ ਆਪਾਂ ਨੇ ਉਹ ਬੱਚੀ ਕੱਢੀ ਵੀ ਸੀਮਨ ਦਾ ਬਹੁਤ ਵੱਡਾ ਰੋਲ ਹੁੰਦਾ ਵੀ ਚੰਗਾ ਸੀਮਨ ਲਾਇਆ ਕਰੋ ਤੇ ਖੁਰਾਕ ਦਾ ਉਹ ਰੱਖਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦੱਸੀਏ ਵੀ ਖੁਰਾਕ ਇਹਦੀ ਕੀ ਕੀ ਰਹਿੰਦੀ ਹੁੰਦੀ ਹੈਗੀ। ਤੇ ਆਹ ਪੈ ਰਹੀ ਇਹਨੂੰ ਕਾਰਗਿਲ ਦੀ ਗਰੋਵਰ ਫੀਡ ਪੈ ਰਹੀ ਹੈ ਹੁਣ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਨਾਲ ਇੱਕ ਇਹਨਾਂ ਨੂੰ ਈਸਟ ਪੈ ਰਿਹਾ ਹੈਗਾ, ਤੇ ਬੜਾ ਕਫ ਪੈ ਰਿਹਾ ਹੈਗਾ, ਆ ਪਿਆ ਬੜਾ ਕਫ। ਤੇ ਛੋਟੀ ਬੱਚੀ ਨੂੰ ਆਪਾਂ ਨੇ ਜਿਹੜਾ ਲਿਕੁਇਡ ਬੜਾ ਕਫ ਆ ਉਹ ਲੈ ਕੇ ਆਉਣਾ ਗਾ। ਬਾਕੀ ਆਪਾਂ ਇੱਕ ਆਹ ਸਟ੍ਰੈਸ ਜ਼ੀਰੋ ਦਿੰਦੇ ਹੁੰਦੇ ਹੈਗੇ। ਇਹ ਕੀ ਹੈਗਾ? ਇਹ ਲੀਵਰ ਟੋਨਿਕ ਆ ਗਿਆ ਸਟ੍ਰੈਸ ਜ਼ੀਰੋ, ਇਹ ਹਰਬਲ ਪ੍ਰੋਡਕਟ ਹੈਗਾ। ਆਪਾਂ ਥੋੜ੍ਹਾ ਜਿਹਾ ਹਰਬਲ ਚੀਜ਼ਾਂ ਨੂੰ ਜ਼ਿਆਦਾ ਆਪਾਂ ਉਹ ਦਿੰਦੇ ਹੁੰਦੇ ਹੈਗੇ। ਤੇ ਬਾਕੀ ਇਹ ਮਿਨਰਲ ਮਿਕਸਚਰ ਆ ਗਿਆ, ਮਿਨਰਲ ਮਿਕਸਚਰ ਆਪਾਂ ਚੇਂਜ ਕਰਦੇ ਰਹਿੰਦੇ ਆ। ਇਹ ਜਿਹੜਾ ਸਰਕਾਰੀ ਮਿਨਰਲ ਮਿਕਸਚਰ ਆਉਂਦਾ ਗਾ, ਇਹ ਸਸਤਾ ਪੈਂਦਾ ਥੋੜ੍ਹਾ ਜਿਹਾ, ਕਿਉਂਕਿ ਆਪਣੇ ਪਸ਼ੂ ਨੇ ਜਿਹੜੇ ਸਾਰੇ ਗੱਭਣ ਹੀ ਸੀਗੇ ਹੁਣ, ਤੇ ਚਲੋ ਮੈਂ ਕਿਹਾ ਵੀ ਬੰਦ ਕਰਨ ਨਾਲੋਂ ਆਪਾਂ ਥੋੜ੍ਹਾ ਜਿਹਾ ਸਸਤੇ ਦੇ ਉੱਤੇ ਆ ਜਾਈਏ, ਤੇ ਤਾਂ ਕਰਕੇ ਹੁਣ ਆਪਾਂ ਉਹ ਪਾ ਰਹੇ ਸੀਗੇ। ਹੁਣ ਬੱਚਿਆਂ ਨੂੰ ਕੀ ਪੈਂਦਾ ਗਾ? ਹੀਫਰ ਫੀਡ, ਆਹ ਗਰੋਵਰ ਫੀਡ ਪੈਂਦੀ ਹੈਗੀ ਦੋ ਤੋਂ ਢਾਈ ਕਿਲੋ, ਤਿੰਨ ਕਿਲੋ, ਦੋ ਤੋਂ ਤਿੰਨ ਕਿਲੋ ਦੇ ਵਿੱਚ ਆਪਾਂ ਕਹਿੰਦੇ ਵੀ ਇੱਕ ਦਿਨ ਦੇ ਬੱਚਿਆਂ ਨੂੰ ਫੀਡ ਆ ਗਈ। ਤੇ ਬੜਾ ਕਫ ਪੈਂਦਾ ਗਾ ਪੰਜਾਹ ਪੰਜਾਹ ਸੱਠ ਸੱਠ ਗ੍ਰਾਮ ਤਿੰਨਾਂ ਨੂੰ ਹੀ, ਤੇ ਲੀਵਰ ਟੋਨਿਕ ਦਿੰਦੇ ਆਂਗੇ ਆਪਾਂ ਪੰਜਾਹ ਪੰਜਾਹ ਐਮ ਐਲ। ਤੇ ਬਾਕੀ ਜਿਹੜਾ ਈਸਟ ਹੁੰਦਾ ਗਾ, ਈਸਟ ਪੈ ਜਾਂਦਾ ਗਾ ਦਸ ਦਸ ਗ੍ਰਾਮ। ਤੇ ਬਾਕੀ ਇਹੀ ਚੀਜ਼ਾਂ ਨੇਗੀਆਂ। ਤੇ ਬਾਕੀ ਵਿਟਾਮਿਨ ਐਚ ਵੀ ਨਾਲ ਨਾਲ ਦੇਈ ਜਾਂਦੇ ਹੁੰਦੇ ਇਹਨਾਂ ਨੂੰ, ਕਿਉਂਕਿ ਵਿਟਾਮਿਨ ਐਚ ਦੇ ਨਾਲ ਜਿਹੜੀ ਸ਼ਾਈਨਿੰਗ ਆ ਉਹ ਬਣੀ ਰਹਿੰਦੀ ਹੁੰਦੀ ਹੈ ਕਿਤੇ। ਵੈਸੇ ਬੜਾ ਕਫ ਪਾ ਲਓ ਚਾਹੇ ਵਿਟਾਮਿਨ ਐਚ ਪਾ ਲਓ, ਵੀ ਚੀਜ਼ ਰਿਜ਼ਲਟ ਸੇਮ ਹੀ, ਪਰ ਬੜਾ ਕਫ ਦਾ ਥੋੜ੍ਹਾ ਜਿਹਾ ਵੀ ਹੁੰਦਾ ਹੀ ਬੱਚਿਆਂ ਨੂੰ ਤਿਆਰ ਕਰਨ ਦੇ ਲਈ। ਬੜਾ ਕਫ ਆਪਾਂ ਇਹਨਾਂ ਨੂੰ ਪਾਊਡਰ ਫਾਰਮ ਦੇ ਵਿੱਚ ਦਿੰਦੇ ਆਂਗੇ, ਕਿਉਂਕਿ ਇਹਨਾਂ ਦੀ ਏਜ ਜਿਹੜੀ ਹੁਣ ਛੇ ਮਹੀਨੇ ਤੋਂ ਉੱਪਰ ਹੋ ਗਈ। ਜਿਹੜੇ ਛੇ ਮਹੀਨੇ ਤੋਂ ਛੋਟੇ ਹੁੰਦੇ ਆ ਬੱਚੇ, ਤੇ ਉਹਨਾਂ ਨੂੰ ਲਿਕੁਇਡ ਫਾਰਮ ਦੇ ਵਿੱਚ ਦਿੰਦੇ ਹੁੰਦੇ ਆ। ਵੈਸੇ ਤਿੰਨ ਕੁ ਮਹੀਨਿਆਂ ਤੋਂ ਬਾਅਦ ਹੀ ਚੇਂਜ ਕਰਤਾ ਸੀ ਆਪਾਂ ਤਾਂ, ਜਦੋਂ ਤਿੰਨ ਮਹੀਨੇ ਤੋਂ ਵੱਡੇ ਵੱਡੇ ਹੋ ਜਾਂਦੇ ਤਾਂ ਪਾਊਡਰ ਫਾਰਮ ਦੇ ਵਿੱਚ ਆ ਜਾਂਦਾ। ਤੇ ਬਾਕੀ ਠੀਕ ਆ ਬਾਈ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਆਪਾਂ ਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਤੁਹਾਡੇ ਸਵਾਲ ਦੇ ਉੱਤੇ ਜ਼ਰੂਰ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।